ਅੱਧੇ ਘੰਟੇ ਬਾਅਦ ਆਈਪੀਐਲ ਦਾ ਕੁਆਲੀਫਾਇਰ ਮੈਚ, ਪੰਜਾਬ ਕਿੰਗਸ ਤੇ ਆਰਸੀਬੀ ਦੀ ਟੱਕਰ, ਫਾਈਨਲ 'ਚ ਪਹੁੰਚਣ ਦੇ ਇਰਾਦੇ ਨਾਲ ਉਤਰੇਗੀ ਪੰਜਾਬ ਕਿੰਗਸ। ਮੁੱਲਾਪੁਰ ਸਟੇਡੀਅਮ ਦੇ ਬਾਹਰ ਵੱਡੀ ਗਿਣਤੀ 'ਚ ਜੁਟਣ ਲੱਗੇ ਦਰਸ਼ਕ, ਪੰਜਾਬ ਕਿੰਗਸ ਦੇ ਸਮਰਥਕਾਂ 'ਚ ਭਾਰੀ ਉਤਸ਼ਾਹ, ਹੋਮ ਗਰਾਊਂਡ ਤੇ ਪੰਜਾਬ ਲਈ ਜੁਟ ਰਿਹਾ ਵੱਡਾ ਸਮਰਥਨ। ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦਾ ਭਖਿਆ ਅਖਾੜਾ, ਨਾਮਜ਼ਦਗੀ ਦਾਖਲ ਕਰਨ 'ਚ ਕਾਂਗਰਸ ਮੋਹਰੀ, ਭਾਰਤ ਭੂਸ਼ਣ ਆਸ਼ੂ ਨੇ ਭਰਿਆ ਪਰਚਾ, ਲੰਮੇ ਸਮੇਂ ਬਾਅਦ ਇਕੱਠੇ ਦਿਖੇ ਵੜਿੰਗ ਤੇ ਆਸ਼ੂ। ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਨੇ ਵੀ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਲਈ ਭਰੀ ਨਾਮਜ਼ਦਗੀ, ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਰਹੀ ਮੌਜੂਦ। ਚੰਡੀਗੜ੍ਹ 'ਚ ਕਿਸਾਨਾਂ ਦੀ ਅਹਿਮ ਮੀਟਿੰਗ, ਰਾਜੇਵਾਲ ਬੋਲੇ ਵਿਦੇਸ਼ੀ ਸਰਕਾਰਾਂ ਨਾਲ ਕੀਤੇ ਜਾ ਰਹੇ ਨੇ ਕਿਸਾਨ ਵਿਰੋਧੀ ਕੰਟਰੈਕਟ, ਲੁਧਿਆਣਾ ਲਈ ਲੈਂਡ ਪੂਲਿੰਗ ਸਕੀਮ ਦਾ ਵੀ ਕੀਤਾ ਵਿਰੋਧ। ਬੁਰੇ ਫਸੇ ਸੱਤਾਧਾਰੀ ਧਿਰ ਦੇ ਵਿਧਾਇਕ ਰਮਨ ਅਰੋੜਾ, ਜਲੰਧਰ ਅਦਾਲਤ ਨੇ 4 ਦਿਨ ਦੇ ਵਿਜੀਲੈਂਸ ਰਿਮਾਂਡ ਤੇ ਮੁੜ ਭੇਜਿਆ। ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤਹਿਤ ਵਿਜੀਲੈਂਸ ਨੇ ਪਿਛਲੇ ਦਿਨੀ ਲਿਆ ਸੀ ਹਿਰਾਸਤ 'ਚ। ਮ੍ਰਿਤਕ ਕੌਂਸਲਰ ਹਰਜਿੰਦਰ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਸੁਖਬੀਰ ਬਾਦਲ, ਮੌਜੂਦਾ ਸਰਕਾਰ ਨੂੰ ਠਹਿਰਾਇਆ ਜ਼ਿੰਮੇਵਾਰ, ਲੜਾਈ 'ਚ ਪਰਿਵਾਰ ਦਾ ਪੂਰਨ ਸਾਥ ਦੇਣ ਦਾ ਭਰੋਸਾ। ਹਰਿਆਣਾ ਦੇ ਸੀਐਮ ਸੈਣੀ ਨੇ ਚਲਾਈ ਵਿਕਸਿਤ ਕ੍ਰਿਸ਼ੀ ਸੰਕਲਪ ਮੁਹਿੰਮ, ਕਾਂਗਰਸ ਪਾਰਟੀ ਨੂੰ ਲਿਆ ਨਿਸ਼ਾਨੇ ਤੇ, ਕਿਹਾ 55 ਸਾਲ ਕਾਂਗਰਸ ਨੇ ਕੀਤਾ ਰਾਜ, ਫਿਰ ਵੀ ਅੰਨਦਾਤੇ ਦੀ ਹਾਲਤ ਖਰਾਬ। ਸੁਖਦੇਵ ਸਿੰਘ ਢੀਂਡਸਾ ਦੇ ਅੰਤਿਮ ਦਰਸ਼ਨਾਂ ਲਈ ਪਹੁੰਚ ਰਹੇ ਨੇ ਲੋਕ, ਵੱਖ-ਵੱਖ ਸਿਆਸੀ ਆਗੂਆਂ ਨੇ ਵੀ ਪਰਿਵਾਰ ਨਾਲ ਵੰਡਾਇਆ ਦੁੱਖ, ਕੱਲ੍ਹ ਕੀਤਾ ਜਾਏਗਾ ਢੀਂਡਸਾ ਦਾ ਅੰਤਿਮ ਸੰਸਕਾਰ। ਸਿੱਧੂ ਮੂਸੇਵਾਲਾ ਦੇ ਵਿਛੋੜੇ ਨੂੰ ਹੋਏ 3 ਸਾਲ, ਤੀਜੀ ਬਰਸੀ ਤੇ ਮੂਸਾ ਪਿੰਡ 'ਚ ਸ਼ਰਧਾਂਜਲੀ ਸਮਾਗਮ, ਪਿਤਾ ਬਲਕੌਰ ਸਿੰਘ ਬੋਲੇ 3 ਸਾਲਾਂ ਦਾ ਇੱਕ ਇੱਕ ਪਲ ਰਿਹਾ ਭਾਰੀ। ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸੱਤ ਵਾਲੀਆਂ ਖਬਰਾਂ ਦੇ ਵਿੱਚ ਸਭ ਤੋਂ ਪਹਿਲਾਂ ਜ਼ਿਕਰ Mock Drill ਦਾ। ਪੰਜਾਬ ਦੇ ਵਿੱਚ ਹੁਣ ਸ਼ਨੀਵਾਰ ਨੂੰ Mock Drill ਹੋਏਗੀ। 31 ਮਈ ਨੂੰ ਜਿਹੜੇ ਸਰਹੱਦੀ ਸੂਬੇ ਨੇ ਉਹਨਾਂ ਦੇ ਵਿੱਚ Mock Drill ਕਰਵਾਈ ਜਾ ਰਹੀ ਹੈ, ਯਾਨੀ ਗੁਜਰਾਤ, ਰਾਜਸਥਾਨ, ਪੰਜਾਬ ਤੇ ਜੰਮੂ ਕਸ਼ਮੀਰ, ਇਹਨਾਂ ਚਾਰ ਸੂਬਿਆਂ ਦੇ ਵਿੱਚ ਇਹ Mock Drill ਹੋਣੀ ਹੈ ਔਰ ਹੁਣ ਨਵੀਂ ਤਰੀਕ ਜਿਹੜੀ ਆ ਉਹ 31 ਮਈ ਨਿਰਧਾਰਿਤ ਕੀਤੀ ਗਈ ਹੈ। ਸੋ ਕੀ 31 ਮਈ ਨੂੰ ਮੁੜ ਤੋਂ BLACKOUT ਹੋਏਗਾ? ਦਿਨ ਵੇਲੇ ਜਿਹੜੀ ਐਕਸਰਸਾਈਜ਼ ਕਰਵਾਈ ਗਈ ਸੀ ਕਿ ਉਹੀ ਸਭ ਕੁਝ ਦੁਬਾਰਾ ਹੋਏਗਾ ਔਰ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਖਾਸ ਕਰਕੇ ਇਹ Mock Drill ਜਿਹੜੀ ਹੈ ਉਹ ਕੀਤੀ ਜਾਣੀ ਹੈ? ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਤੇ ਪੂਰੀ ਪੂਰੀ ਸਟੇਟ ਦੇ ਵਿੱਚ ਸਾਰੇ ਜਿਹੜੇ ਡਿਸਟ੍ਰਿਕਟ ਨੇ ਉਹਨਾਂ ਦੇ ਵਿੱਚ ਕਰਵਾਇਆ ਗਿਆ ਸੀ, ਪਰ ਜ਼ਿਆਦਾ ਜਿਹੜਾ ਖਤਰਾ ਸੀ ਜਾਂ ਜ਼ਿਆਦਾ ਜਿੱਥੇ ਜ਼ਰੂਰਤ ਸੀ, ਉਹ ਜਿਹੜੇ ਸਰਹੱਦੀ ਡਿਸਟ੍ਰਿਕਟ ਸੀ, ਜਿਹਦੇ ਚ ਪਠਾਨਕੋਟ ਸੀ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹ ਜ਼ਿਲ੍ਹੇ ਸੀ ਜਿੱਥੇ ਜ਼ਿਆਦਾ ਲੜਾਈ ਦੇ ਦਿਨਾਂ ਦੇ ਵਿੱਚ ਸਥਿਤੀ ਖਤਰਨਾਕ ਤਰੀਕੇ ਨਾਲ ਹੋਈ ਸੀ। ਸੋ ਉਹਨਾਂ ਜਗ੍ਹਾ ਤੇ ਹੁਣ ਕੀ ਉਹਨਾਂ ਜਗ੍ਹਾ ਤੇ ਹੋਏਗਾ ਜਾਂ ਪੂਰੇ ਪੰਜਾਬ 'ਚ ਹੋਏਗਾ? ਪਰ ਚਾਰ ਸੂਬੇ ਨੇ ਜਿੱਥੇ ਇਹ Mock Drill ਕੀਤੀ ਜਾਣੀ ਹੈ: ਪੰਜਾਬ, ਗੁਜਰਾਤ, ਰਾਜਸਥਾਨ ਤੇ ਜੰਮੂ ਕਸ਼ਮੀਰ। ਹਰਿਆਣਾ ਤੇ ਚੰਡੀਗੜ੍ਹ ਨੂੰ ਵੀ ਰੱਖਿਆ ਗਿਆ ਇਸ ਦੇ ਵਿੱਚ। ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਵੀ Mock Drill ਕੀਤੀ ਜਾਏਗੀ। ਸੋ ਪਹਿਲਾਂ ਇਸ ਦੀ ਤਰੀਕ ਕੋਈ ਹੋਰ ਰੱਖੀ ਗਈ ਸੀ, ਬਾਅਦ ਦੇ ਵਿੱਚ ਉਸ ਦੇ ਵਿੱਚ ਬਦਲਾਵ ਕਰ ਦਿੱਤਾ ਗਿਆ। ਵਿਨੇਸ਼ ਕਟਾਰੀਆ ਜੁੜੇ ਨੇ ਮੇਰੇ ਸਹਿਯੋਗੀ। ਵਿਨੇਸ਼, ਹੁਣ ਇਹ ਮੰਨਿਆ ਜਾਵੇ ਕਿ ਸਾਰੇ ਸੂਬਿਆਂ 'ਚ ਇਕੱਠੇ ਹੀ ਹੋਏਗੀ? ਪਹਿਲਾਂ ਵਾਲੀ ਤਰੀਕ ਨੂੰ ਬਦਲ ਕੇ ਹੁਣ 31 ਤਰੀਕ ਰੱਖੀ ਗਈ ਹੈ।
ਐਕਸਪੈਕਟਡ ਇਹੀ ਹੈ ਕਿ ਜਿਹੜਾ ਹੋਮ ਮਿਨਿਸਟਰੀ ਦਾ ਲੈਟਰ ਹੈ, ਆਫੀਸ਼ੀਅਲੀ ਲੈਟਰ ਹੈ, ਉਹ news18 punjab ਕੋਲੇ ਆ ਚੁੱਕਿਆ ਹੈ ਤੇ ਉਹਦੇ ਵਿੱਚ ਉਹਨਾਂ ਨੇ ਸਾਰੀਆਂ ਸਟੇਟਸ ਜਿਨ੍ਹਾਂ ਬਾਰੇ ਆਪਾਂ ਕੱਲ ਵੀ ਚਰਚਾ ਕਰ ਰਹੇ ਸੀ, ਭਾਵੇਂ ਪੰਜਾਬ ਹੋਵੇ, ਹਰਿਆਣਾ ਹੋਵੇ, ਚੰਡੀਗੜ੍ਹ ਹੋਵੇ, ਜੰਮੂ ਕਸ਼ਮੀਰ ਹੋਵੇ ਤੇ ਰਾਜਸਥਾਨ ਹੋਵੇ ਜਾਂ ਗੁਜਰਾਤ ਹੋਵੇ, ਯਾਨੀ ਕਿ ਇੱਕ ਹਰਿਆਣਾ ਨੂੰ ਛੱਡ ਦਈਏ ਤਾਂ ਜਿਹੜਾ ਕਹਿ ਸਕਦੇ ਹਾਂ ਸਾਰਿਆਂ ਦਾ ਬਾਰਡਰ ਹੈ ਪਾਕਿਸਤਾਨ ਨਾਲ ਲੱਗਦਾ ਹੈ। ਉਹ ਐਕਸਪੈਕਟਡ ਹੈ ਕਿ ਜਿਹੜਾ 29 ਤਰੀਕ ਨੂੰ ਸੀ, ਉਹ ਸਾਰੇ ਜਿਹੜੇ ਸਟੇਟਾਂ ਸੀਗੀਆਂ ਉਹਨਾਂ ਨੇ ਐਡਮਿਨਿਸਟ੍ਰੇਟਿਵ ਰੀਜ਼ਨਸ ਕਰਕੇ ਉਹਨੂੰ ਨਾਕਾਮੀ ਜ਼ਾਹਿਰ ਕੀਤੀ ਸੀ। 29 ਨੂੰ ਹੋਣਾ ਮੁਸ਼ਕਿਲ ਹੈ, ਇਸ ਕਰਕੇ ਉਹ ਸਟੇਟ ਜਿਹੜੀ ਯੂਨੀਅਨ ਗਵਰਨਮੈਂਟ ਆ ਉਹਨਾਂ ਵੱਲੋਂ ਉਹ ਪੋਸਟਪੋਨ ਹੋ ਗਿਆ ਸੀਗਾ। ਤੇ ਹੁਣ ਜਿਹੜੀ ਲੇਟੈਸਟ ਨਵੀਂ ਡੇਟ ਆਈ ਹੈ ਕਿ ਉਹ 31 ਤਰੀਕ ਨੂੰ ਸ਼ਾਮੀ 5 ਵਜੇ ਤੋਂ ਬਾਅਦ ਉਹ ਜਿਹੜਾ ਹੈ ਸਿਵਲ ਡਿਫੈਂਸ ਐਕਸਰਸਾਈਜ਼, ਜਿਹਨੂੰ ਆਪਾਂ ਆਸਾਨ ਭਾਸ਼ਾ 'ਚ Mock Drill ਵੀ ਕਹਿ ਦਿੰਦੇ ਆ, ਉਹ ਕਰਨੀ ਆ ਆਪਰੇਸ਼ਨ ਸ਼ੀਲਡ ਦੇ ਅੰਤਰਗਤ। ਤੇ 31 ਤਰੀਕ ਦਾ ਜਿਹੜਾ ਲੈਟਰ ਹੈ ਉਹ ਸਾਹਮਣੇ ਆ ਚੁੱਕਿਆ। ਹੁਣ ਜਿਹੜਾ ਲੈਟਰ ਹੈ ਸਾਰੀਆਂ ਸਟੇਟਸ ਨੂੰ ਸਰਕੂਲੇਟ ਹੋ ਚੁੱਕਿਆ ਹੈ। ਹੁਣ ਤੋਂ ਹੌਲੀ ਹੌਲੀ ਕੁਝ ਮਿੰਟਾਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਸਟੇਟਸ ਦਾ ਵੀ ਰਿਐਕਸ਼ਨ ਆਣਾ ਸਾਹਮਣੇ ਆ ਜਾਊ, ਰਿਐਕਸ਼ਨ ਆਣਾ ਸਾਹਮਣੇ ਸ਼ੁਰੂ ਹੋ ਜਾਊਗਾ ਵੀ ਸਟੇਟਸ ਇਹਨੂੰ ਜਿਹੜੀ ਇੰਪਲੀਮੈਂਟ ਕਰ ਰਹੀਆਂ, ਕਿੰਨੇ ਵਜੇ ਕਰ ਰਹੀਆਂ, ਕਿਸ ਟਾਈਮ ਤੇ ਕਰ ਰਹੀਆਂ, ਤੇ ਉਸ ਹਿਸਾਬ ਨਾਲ ਫਿਰ ਜਿਹੜੀ ਐਕਸਰਸਾਈਜ਼ ਹੈ 31 ਤਰੀਕ ਨੂੰ ਉਹ ਸਿਰੇ ਚੜੇਗੀ। ਜੀ ਵਿਜੇ।
ਯਾਨੀ ਇਹ ਫੈਸਲਾ ਹੁਣ ਟਾਈਮਿੰਗ ਨੂੰ ਲੈ ਕੇ ਅੱਗੇ ਐਡਮਿਨਿਸਟ੍ਰੇਸ਼ਨ ਵੱਲੋਂ ਲਿਆ ਜਾਣਾ।
ਜੀ ਵਿਜੇ, ਇਸ ਦੇ ਵਿੱਚ ਮੈਂਸ਼ਨ ਹੈ ਕਿ 5 ਵਜੇ ਤੋਂ ਬਾਅਦ ਸ਼ਾਮੀ ਕਰਨਾ ਹੈ। ਜਿਵੇਂ ਕੱਲ ਆਪਾਂ ਦੇਖਿਆ ਹਰਿਆਣਾ ਤੇ ਚੰਡੀਗੜ੍ਹ ਨੇ 8 ਤੋਂ 8:15 ਦਾ ਬਲੈਕਆਊਟ ਦਾ ਟਾਈਮ ਦਿੱਤਾ ਸੀਗਾ।
ਹੂੰ
ਹੁਣ ਲੋਕਲ ਸਟੇਟਸ ਤੇ ਜਾਂ ਲੋਕਲ ਜਿਹੜੇ ਜ਼ਿਲ੍ਹਿਆਂ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਟਰ ਹੈ ਉਹਨਾਂ ਦੇ ਉੱਪਰ ਹੈ ਵੀ ਉਹ ਇਸ ਨੂੰ ਕਿੰਨੇ ਵਜੇ ਇੰਪਲੀਮੈਂਟ ਕਰਦੇ ਆ, ਪਰ ਪੋਸੀਬਿਲਿਟੀਜ਼ ਹੈ ਕਿ ਉਹ ਸ਼ਾਮ ਨੂੰ 7:30 ਵਜੇ ਤੋਂ ਹੀ ਹੋਊਗਾ, ਜਦੋਂ ਥੋੜਾ ਜਿਹਾ ਹਨੇਰਾ ਪੈ ਜਾਂਦਾ ਹੈ। ਜੀ ਵਿਜੇ।
ਹੂੰ ਚਲੋ, ਬਲੈਕ ਆਊਟ ਦਾ ਆਪਾਂ ਵਿਨੇਸ਼ ਮੰਨ ਸਕਦੇ ਹਾਂ ਕਿ ਸ਼ਾਮ ਨੂੰ ਹੋਊਗਾ, ਪਰ ਜਿਵੇਂ ਪਿਛਲੀ ਵਾਰ ਆਪਾਂ ਦੇਖਿਆ ਸੀ 4:30 5 ਵਜੇ ਜਿਹੜਾ ਮਾਲਸ ਦੇ ਵਿੱਚ ਜਾਂ ਸਾਇਰਨ ਜਿਹੜੇ ਵੱਜੇ ਸੀ, ਭੀੜ ਭੜਾਕੇ ਵਾਲੀ ਜਗ੍ਹਾ ਚੋਂ ਕਿਸੇ ਨੂੰ ਇਵੈਕੂਏਟ ਕਰਨਾ ਹੈ ਜਾਂ ਫਿਰ ਜਿਹੜੀਆਂ ਐਮਰਜੈਂਸੀ ਰਿਸਪੌਂਸ ਸਰਵਿਸਿਜ਼ ਹੈ ਉਹਨਾਂ ਨੇ ਅਗਰ ਕਿਤੇ ਇੱਕਦਮ ਕੋਈ ਐਸੀ ਸਥਿਤੀ ਬਣ ਜੇ ਤਾਂ ਕਿਵੇਂ ਰਿਸਪੌਂਡ ਕਰਨਾ ਹੈ, ਇਹ ਤੇ ਸਾਰੀਆਂ ਪਹਿਲਾਂ ਵੀ ਹੋ ਸਕਦੀਆਂ।
ਹਾਂ ਵਿਜੇ, ਜਿਹੜਾ ਇਹਨਾਂ ਨੇ ਟਾਈਮ ਦਿੱਤਾ ਉਹ 5 ਵਜੇ ਤੋਂ ਬਾਅਦ ਦਾ ਇਸੇ ਲਈ ਦਿੱਤਾ ਹੈ ਕਿ 5 ਵਜੇ ਤੋਂ ਬਾਅਦ ਇਹੋ ਜਿਹੀਆਂ ਜਿਹੜੀਆਂ ਐਕਸਰਸਾਈਜ਼ਸ ਹੈ, ਜਿਹਨੂੰ ਆਪਾਂ Mock Drill ਕਹਿ ਦਿੰਦੇ ਆ ਜਾਂ ਕੋਈ ਐਮਰਜੈਂਸੀ ਐਕਸਰਸਾਈਜ਼ ਹੈ ਜਾਂ ਕੋਈ ਮੈਡੀਕਲ ਐਕਸਰਸਾਈਜ਼ ਹੈ, ਉਹ ਤੁਸੀਂ ਇੰਪਲੀਮੈਂਟ ਕਰ ਸਕਦੇ ਹੋ।
ਹੂੰ
ਤੇ ਉਸ ਤੋਂ ਬਾਅਦ ਜਿਹੜਾ BLACKOUT ਦਾ ਟਾਈਮ ਹੈ, ਉਹ ਪੋਸਟ 7 ਜਾਂ 7:30 ਕਦੇ ਕਿਸੇ ਟਾਈਮ ਵੀ ਹੋ ਸਕਦਾ ਹੈ, ਭਾਵੇਂ 8 ਵਜੇ ਹੋਵੇ, 8:30 ਹੋਵੇ, 9 ਵਜੇ ਹੋਵੇ। ਤੇ ਸਟੈਂਡਰਡ ਜਿਹੜਾ ਟਾਈਮ ਹੈ, ਉਹ 5 ਵਜੇ ਤੋਂ ਬਾਅਦ ਦਾ ਟਾਈਮ ਦਿੱਤਾ ਹੈ ਯੂਨੀਅਨ ਹੋਮ ਮਿਨਿਸਟਰੀ ਵੱਲੋਂ ਕਿ 5 ਵਜੇ ਤੋਂ ਬਾਅਦ ਕਦੇ ਵੀ ਇਸ ਨੂੰ ਇੰਪਲੀਮੈਂਟ ਕਰ ਸਕਦੇ ਹੋ, depends on your local condition of your district. ਜੀ ਵਿਜੇ।
ਔਰ ਇੱਕ ਚੀਜ਼ ਵਿਨੇਸ਼ ਹੋਰ ਕਿ ਜਿਵੇਂ ਉਸ ਦਿਨ ਆਪਾਂ ਜ਼ਿਕਰ ਕਰ ਰਹੇ ਸੀ ਕਿ ਇੱਕ ਜਾਗਦੇ ਰਹੋ ਦਾ ਹੋਕਾ ਹੈ ਕਿ ਕਿਸੇ ਵੀ ਚੀਜ਼ ਨੂੰ ਲੈ ਕੇ ਅਵੇਸਲੇ ਨਹੀਂ ਹੋਣਾ ਚਾਹੀਦਾ। ਇਸ ਕਰਕੇ ਗੁਆਂਢੀ ਮੁਲਕ ਦੇ ਵਿੱਚ ਵੀ ਇਸ ਤਰੀਕੇ ਦਾ ਸੰਦੇਸ਼ ਜਾਣਾ, ਮੈਸੇਜ ਜਾਣਾ ਬੜਾ ਜ਼ਰੂਰੀ ਹੈ ਕਿ ਇੰਡੀਆ ਜਿਹੜਾ ਹੈ ਉਹ ਪੂਰੀ ਤਰ੍ਹਾਂ ਸਤਰਕ ਹੈ ਔਰ ਅਗਰ ਕਿਸੇ ਤਰੀਕੇ ਦੀ ਵੀ ਐਸੀ ਕੋਈ ਵੀ ਨਾਪਾਕ ਗਤੀਵਿਧੀ ਹੁੰਦੀ ਹੈ ਤਾਂ ਫਿਰ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਅਸੀਂ ਉਸ ਤੋਂ ਬਾਅਦ ਉਹਨੂੰ ਭੁੱਲ ਕੇ ਨਹੀਂ ਬੈਠੇ ਕਿ ਖਤਮ ਹੋ ਗਿਆ ਤੇ ਅਵੇਸਲੇ ਹੋ ਗਏ।
ਹਾਂ, ਦੇਖੋ ਵਿਜੇ, ਭਾਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ ਜਾਂ ਭਾਵੇਂ ਆਪਣੀਆਂ ਸੈਨਾਵਾਂ ਦੇ ਚੀਫ ਹੋਣ, ਉਹ ਵਾਰ-ਵਾਰ ਇਸ ਗੱਲ ਨੂੰ ਦੁਹਰਾ ਰਹੇ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੱਲ ਵੀ ਇਹ ਗੱਲ ਕਹੀ ਹੈ ਕਿ ਆਪਰੇਸ਼ਨ ਸਿੰਦੂਰ ਕੰਟੀਨਿਊ ਹੈ। ਇਸੇ ਕਰਕੇ ਇਹੀ ਰੀਜ਼ਨ ਹੈ ਕਿ ਉਹ ਜਿਹੜੇ ਆਪਣੇ ਦੁਸ਼ਮਣ ਮੁਲਕ ਹੈ ਜਾਂ ਗੁਆਂਢੀ ਮੁਲਕ ਹੈ, ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਹੈ ਕਿ ਸਾਡੇ ਜਿਹੜੇ ਸਿਵਲ ਡਿਫੈਂਸ ਫੋਰਸਿਸ ਹੈ ਜਾਂ ਆਰਮੀ ਹੈ, ਉਹ ਵੀ ਤਿਆਰ ਹੈ ਤੇ ਉਸ ਦੇ ਨਾਲ ਨਾਲ ਜਿਹੜੇ ਸਾਡੇ ਬਿਲਕੁਲ ਲੇਮੈਨ ਹੈ, ਸਿਵਿਲੀਅਨ ਹੈ, ਜਿਹੜੇ ਬਾਰਡਰ ਡਿਸਟ੍ਰਿਕਟ ਤੇ ਰਹਿੰਦੇ ਹੈ, ਉਹ ਵੀ ਤਿਆਰ ਹੈ। ਤੇ ਉਹ ਇੱਕ ਆਮ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਹੈ ਜਿਹੜੇ ਸਪੈਸ਼ਲੀ ਬਾਰਡਰ ਸਟੇਟਸ ਵਿੱਚ ਜਾਂ ਬਾਰਡਰ ਡਿਸਟ੍ਰਿਕਟਸ ਵਿੱਚ ਰਹਿ ਰਹੇ ਹੈ ਕਿ ਉਹਨਾਂ ਨੂੰ ਵੀ ਅਵੇਸਲੇ ਹੋਣ ਦੀ ਲੋੜ ਨਹੀਂ। ਜਿਹੜਾ ਸਿਵਲ ਡਿਫੈਂਸ ਪ੍ਰਸ਼ਾਸਨ ਹੈ ਜਾਂ ਸੈਨਾ ਹੈ, ਉਹ ਤੁਹਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਆਪਦੀ ਜਿਹੜੀ ਰੂਟੀਨ ਐਕਸਰਸਾਈਜ਼ ਹੈ ਉਹ ਕਰ ਰਹੇ ਹੈ, ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜੇ ਕੋਈ ਇਹੋ ਜਿਹੀ ਐਕਟੀਵਿਟੀਜ਼ ਹੁੰਦੀਆਂ ਜਿਹੜੀਆਂ ਕਿ ਪਿਛਲੇ ਦਿਨਾਂ ਵਿੱਚ ਹੋਈ ਸੀਗੀ 6, 7, 8 ਮਈ ਦੇ ਆਸ-ਪਾਸ, ਤਾਂ ਉਹਦੇ ਲਈ ਆਰਮੀ ਫੌਜਾਂ ਦੇ ਨਾਲ ਨਾਲ ਸਾਡੇ ਜਿਹੜਾ ਸਿਵਲ ਪ੍ਰਸ਼ਾਸਨ ਹੈ ਉਹ ਵੀ ਹਮੇਸ਼ਾ ਦੇ ਲਈ ਤਿਆਰ ਰਹੇ।
ਠੀਕ ਹੈ, ਧੰਨਵਾਦ ਵਿਨੇਸ਼ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਹੁਣ 31 ਤਰੀਕ ਨੂੰ Mock Drill ਹੋਏਗੀ। ਪੰਜਾਬ ਸਮੇਤ ਤਿੰਨ ਹੋਰ ਜਿਹੜੀਆਂ ਸਰਹੱਦੀ ਸੂਬੇ ਨੇ ਔਰ ਉਸ ਤੋਂ ਇਲਾਵਾ ਹਰਿਆਣਾ ਤੇ ਚੰਡੀਗੜ੍ਹ, ਇਹਨਾਂ ਦੇ ਵਿੱਚ ਵੀ Mock Drill ਹੋਏਗੀ। ਪੰਜਾਬ, ਹਰਿਆਣਾ, ਚੰਡੀਗੜ੍ਹ, ਰਾਜਸਥਾਨ, ਜੰਮੂ ਕਸ਼ਮੀਰ ਤੇ ਗੁਜਰਾਤ, ਇਹ ਸੂਬੇ ਨੇ ਜਿੱਥੇ 31 ਤਰੀਕ ਨੂੰ ਸ਼ਾਮ 5 ਵਜੇ ਤੋਂ ਬਾਅਦ ਦਾ ਸਮਾਂ ਰੱਖਿਆ ਗਿਆ, ਕਿਉਂਕਿ ਲੋਕਲ ਐਡਮਿਨਿਸਟ੍ਰੇਸ਼ਨ ਨੇ ਸਮਾਂ ਫਿਕਸ ਕਰਨਾ ਹੈ ਕਿ ਕਿਹੜੇ ਡਿਸਟ੍ਰਿਕਟ ਦੇ ਵਿੱਚ ਬਲੈਕਆਊਟ ਕਿੰਨੇ ਵਜੇ ਕੀਤਾ ਜਾਣਾ ਹੈ ਔਰ ਕਿੰਨੀ ਦੇਰ ਦੇ ਲਈ ਕੀਤਾ ਜਾਣਾ ਹੈ। ਸੋ ਇਸ ਕਰਕੇ ਇਹ ਜਿਹੜਾ ਟਾਈਮ ਹੈ ਇਹ ਐਡਮਿਨਿਸਟ੍ਰੇਸ਼ਨ ਡਿਸਾਈਡ ਕਰੇਗੀ, ਜਿਸ ਤੋਂ ਬਾਅਦ ਬਕਾਇਦਾ ਅਨਾਉਂਸਮੈਂਟ ਕਰਕੇ ਪਬਲਿਕ ਨੂੰ ਇਸ ਬਾਰੇ ਜਾਣੂ ਕਰਵਾਇਆ ਜਾਏਗਾ ਕਿ ਕਿੱਥੇ ਕਿੱਥੇ, ਕਿਹੜੀਆਂ ਕਿਹੜੀਆਂ ਜਗ੍ਹਾ ਤੇ Mock Drill ਕੀਤੀ ਜਾਣੀ ਹੈ ਔਰ ਕਿਸ ਤਰੀਕੇ ਨਾਲ ਕੀਤੀ ਜਾਣੀ ਹੈ, ਕਿਉਂਕਿ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਇਹ ਸੰਭਵ ਨਹੀਂ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ Mock Drill ਹੋਈ, Mock Drill ਤੋਂ ਉਸੇ ਰਾਤ ਹੀ ਜਿਹੜਾ ਹੈ ਉਹ ਆਪਰੇਸ਼ਨ ਸਿੰਦੂਰ ਐਕਟੀਵੇਟ ਕਰ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਲਗਾਤਾਰ ਕਈ ਦਿਨਾਂ ਤੱਕ ਪਾਕਿਸਤਾਨ ਦੇ ਨਾਲ ਇਹ ਇੱਕ ਵਾਰ ਲਾਈਕ ਸਿਚੁਏਸ਼ਨ ਬਣੀ ਰਹੀ, ਲੜਾਈ ਚੱਲਦੀ ਰਹੀ, ਪਰ ਉਸ ਤੋਂ ਬਾਅਦ ਸੀਜ਼ ਫਾਇਰ ਹੋ ਗਿਆ। ਪਰ ਵਾਰ-ਵਾਰ ਇਹ ਬਿਆਨ ਆਉਂਦੇ ਨੇ ਰੱਖਿਆ ਮੰਤਰੀ ਦੇ, ਵਿਦੇਸ਼ ਮੰਤਰੀ ਦੇ, ਪ੍ਰਧਾਨ ਮੰਤਰੀ ਦੇ, ਗ੍ਰਹਿ ਮੰਤਰੀ ਦੇ ਕਿ ਜਿਹੜਾ ਆਪਰੇਸ਼ਨ ਸਿੰਦੂਰ ਹੈ ਉਸ ਨੂੰ ਰੋਕਿਆ ਨਹੀਂ ਗਿਆ, ਆਪਰੇਸ਼ਨ ਸਿੰਦੂਰ ਜਾਰੀ ਹੈ ਔਰ ਜਦੋਂ ਤੱਕ ਅੱਤਵਾਦ ਦੇ ਖਿਲਾਫ ਭਾਰਤ ਦੀ ਜੰਗ ਹੈ, ਆਪਰੇਸ਼ਨ ਸਿੰਦੂਰ ਚੱਲਦਾ ਰਹੇਗਾ।
ਤੇ ਹੁਣ ਜ਼ਿਕਰ ਆਈਪੀਐਲ ਮੈਚ ਦਾ। ਮੁੱਲਾਪੁਰ ਦੇ ਵਿੱਚ ਆਈਪੀਐਲ ਦਾ ਅੱਜ ਮਹਾ ਮੁਕਾਬਲਾ ਹੋ ਰਿਹਾ ਹੈ। ਆਰਸੀਬੀ ਨੇ ਟਾਸ ਜਿੱਤਿਆ ਹੈ ਔਰ ਟਾਸ ਜਿੱਤ ਕੇ ਗੇਂਦਬਾਜ਼ੀ ਚੁਣੀ ਹੈ, ਬੋਲਿੰਗ ਚੁਣੀ ਹੈ। ਸੋ ਪੰਜਾਬ ਦੀ ਟੀਮ ਪਹਿਲਾਂ ਖੇਡੇਗੀ ਔਰ ਕਿੱਡਾ ਸਕੋਰ ਖੜਾ ਕਰਦੀ ਹੈ, ਇਹ ਦੇਖਣਾ ਹੋਏਗਾ। ਕਿੱਡੀ ਚੁਣੌਤੀ ਆਰਸੀਬੀ ਦੇ ਸਾਹਮਣੇ ਰੱਖੀ ਜਾਂਦੀ ਹੈ, ਕਿ ਜਿਹੜੀਆਂ ਦੌੜਾਂ ਦਾ ਪਹਾੜ ਬਣਾ ਸਕਦੀ ਹੈ, ਰਨਾਂ ਦਾ ਪਹਾੜ ਬਣਾ ਸਕਦੀ ਹੈ ਤਾਂ ਕਿ ਆਰਸੀਬੀ ਨੂੰ ਚੇਜ਼ ਕਰਨਾ ਔਖਾ ਹੋਵੇ, ਜਾਂ ਫਿਰ ਆਰਸੀਬੀ ਬੜੇ ਆਰਾਮ ਨਾਲ ਇਸ ਨੂੰ ਚੇਜ਼ ਕਰ ਲੈਂਦੀ ਹੈ। ਪਰ ਅੱਜ ਦੇ ਮੈਚ ਦੇ ਵਿੱਚ ਦੋਨਾਂ ਟੀਮਾਂ ਦੇ ਲਈ ਮੌਕਾ ਹੈ। ਜਿਹੜੀ ਜਿੱਤ ਗਈ ਉਹਨੇ ਤੇ ਸਿੱਧਾ ਫਾਈਨਲ 'ਚ ਪਹੁੰਚ ਜਾਣਾ ਹੈ, ਪਰ ਜਿਹੜੀ ਦੂਸਰੀ ਟੀਮ ਹੈ ਉਸ ਨੂੰ ਇੱਕ ਮੈਚ ਹੋਰ ਖੇਡਣ ਦਾ ਮੌਕਾ ਮਿਲੇਗਾ, ਕਿਉਂਕਿ ਕੁਆਲੀਫਾਇਰ ਮੈਚ ਨੇ। ਸੋ ਪਹਿਲੇ ਦੂਜੇ ਰੈਂਕਿੰਗ ਦੀਆਂ ਟੀਮਾਂ ਇਸ ਵੇਲੇ ਖੇਡ ਰਹੀਆਂ ਨੇ ਔਰ ਉਸ ਤੋਂ ਬਾਅਦ ਜਿਹੜੀ ਵੀ ਟੀਮ ਅੱਜ ਦੂਜੇ ਨੰਬਰ ਤੇ ਰਹੇਗੀ, ਯਾਨੀ ਹਾਰਨ ਵਾਲੀ ਟੀਮ ਨੂੰ ਇੱਕ ਮੌਕਾ ਹੋਰ ਮਿਲੇਗਾ। ਪਰ ਟਾਸ ਹੋ ਚੁੱਕਿਆ ਹੈ, ਆਰਸੀਬੀ ਨੇ ਟਾਸ ਜਿੱਤਿਆ ਔਰ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਲਿਆ। ਸੋ ਕੁਝ ਦੇਰ ਦੇ ਵਿੱਚ, ਕੁਝ ਮਿੰਟਾਂ ਦੇ ਵਿੱਚ ਕਿੰਗਸ ਪੰਜਾਬ ਦੇ ਖਿਡਾਰੀ ਬੈਟਸਮੈਨ ਮੈਦਾਨ ਤੇ ਆਉਣਗੇ ਔਰ ਗੇਮ ਸ਼ੁਰੂ ਹੋ ਜਾਏਗੀ। ਕਾਫੀ ਵੱਡਾ ਉਤਸ਼ਾਹ ਅੱਜ ਸਟੇਡੀਅਮ ਦੇ ਬਾਹਰ ਦੇਖਣ ਨੂੰ ਮਿਲਿਆ ਹੈ। ਸਟੇਡੀਅਮ ਦਾ ਅੰਦਰ ਭਰਿਆ ਹੋਇਆ ਹੈ, ਫੁੱਲ ਹੈ ਔਰ ਵੱਖਰਾ ਜੋਸ਼ ਹੈ ਇਸ ਮੈਚ ਨੂੰ ਲੈ ਕੇ, ਕਿਉਂਕਿ ਪੰਜਾਬ ਦੀ ਟੀਮ, ਕਿੰਗਸ ਪੰਜਾਬ ਦੀ ਟੀਮ ਸਭ ਤੋਂ ਅੱਛੀ ਪੋਜੀਸ਼ਨ ਦੇ ਵਿੱਚ ਹੈ। ਜਿੰਨੇ ਮੈਚ ਪਿਛਲੇ ਸਮੇਂ ਦੇ ਵਿੱਚ ਹੋਏ ਨੇ, ਉਹਨਾਂ 'ਚ ਬਹੁਤ ਬਿਹਤਰੀਨ ਪ੍ਰਦਰਸ਼ਨ ਪੰਜਾਬ ਕਿੰਗਸ ਦੀ ਟੀਮ ਵੱਲੋਂ ਕੀਤਾ ਗਿਆ ਔਰ ਅੱਜ ਕੀ ਉਮੀਦਾਂ ਨੇ ਟੀਮ ਤੋਂ? ਉਮੇਸ਼ ਨਜ਼ਰ ਆ ਰਹੇ ਨੇ ਸਕਰੀਨ ਤੇ, ਇੱਕ ਵਾਰੀ ਫਿਰ ਚੱਲਦੇ ਆ। ਉਮੇਸ਼, ਬੱਲੇਬਾਜ਼ੀ ਆ ਗਈ ਹੈ ਪਹਿਲਾਂ, ਕਿੱਡੀਆਂ ਚੁਣੌਤੀਆਂ ਨੇ ਔਰ ਖਾਸ ਕਰਕੇ ਜਿਹੜਾ ਚੀਅਰ ਅਪ ਹੈ, ਦਰਸ਼ਕਾਂ ਦਾ ਉਤਸ਼ਾਹ ਹੋਮ ਗਰਾਊਂਡ ਤੇ ਹੋਣਾ ਕਿੰਨਾ ਕੁ ਬੈਨੀਫਿਟ ਹੋ ਸਕਦਾ ਹੈ?
ਆ ਦੇਖੋ, ਟਾਸ ਜਿੱਤੇ ਆਰਸੀਬੀ ਨੇ ਔਰ ਪਹਿਲਾਂ ਪੰਜਾਬ ਨੂੰ ਬੈਟਿੰਗ ਵਾਸਤੇ ਇਨਵਾਈਟ ਕੀਤਾ ਹੈ। ਇਹਦਾ ਮਤਲਬ ਸਾਫ਼ ਹੈ ਕਿ ਟਾਸ ਜਿੱਤ ਕੇ ਬੈਟਿੰਗ ਦਾ ਮਤਲਬ ਹੁੰਦਾ ਹੈ ਕਿ ਟਾਸ ਜਿੱਤਿਆ ਔਰ ਲੇਕਿਨ ਬੈਟਿੰਗ ਪੰਜਾਬ ਨੂੰ ਦਿੱਤੀ, ਯਾਨੀ ਕਿ ਪ੍ਰੈਸ਼ਰ ਟੈਕਟਿਕਸ ਹੁੰਦੀ ਹੈ ਕਿ ਟਾਰਗੇਟ ਜਾਂ ਤਾਂ ਵੱਡਾ ਦੋ ਜਾਂ ਜੇ ਵਿਕਟਾਂ ਦੇ ਪ੍ਰੈਸ਼ਰ 'ਚ ਗਿਰ ਗਏ ਜਾਂ ਰਨ ਬਣਾਉਣ ਦੇ ਪ੍ਰੈਸ਼ਰ 'ਚ ਵਿਕਟਾਂ ਗਿਰ ਗਈਆਂ ਤਾਂ ਆਰਸੀਬੀ ਫਾਇਦੇ 'ਚ ਹੋ ਸਕਦੀ ਹੈ।
ਹੂੰ ਹੂੰ
ਸਟ੍ਰੈਟਜੀ ਹੁੰਦੀ ਹੈ ਟਾਸ ਜਿੱਤ ਕੇ ਬੈਟਿੰਗ ਦੇਣਾ। ਨਾਲੇ ਦੂਜਾ ਹੈ ਕਿ ਮੌਸਮ ਗਰਮ ਹੈ, ਕੋਈ ਓਸ ਦਾ ਕੋਈ ਚੱਕਰ ਨਹੀਂ ਹੈ।
ਹੂੰ
ਬੈਟਿੰਗ ਦੂਜੇ ਆਫਟਰ ਜਿਹੜੀ ਸੈਕੰਡ ਇਨਿੰਗ ਹੈ, ਬੈਟਿੰਗ ਹੋਰ ਈਜ਼ੀ ਹੋ ਸਕਦੀ ਹੈ ਪਿਚ ਦੇ ਅਕੋਰਡਿੰਗ ਹੈ, ਕਿਉਂਕਿ ਮੌਸਮ ਗਰਮ, ਗਰਮੀ ਦਾ ਮੌਸਮ ਹੈ ਇੱਥੇ।
ਹੂੰ ਹੂੰ
ਉਤਸ਼ਾਹ ਬਹੁਤ ਹੈ, ਭੀੜ ਤੁਹਾਨੂੰ ਨਜ਼ਰ ਆ ਰਹੀ ਹੋਣੀ, ਗੇਟ ਨੰਬਰ 1 ਤੇ ਨਜ਼ਰ ਆ ਰਹੇ ਹਾਂ ਅਸੀਂ ਖੜੇ ਹਾਂ, ਵੀਵੀਆਈਪੀ ਮੂਮੈਂਟ ਦੇਖ ਰਹੇ ਸੀ। ਲਗਾਤਾਰ ਇੱਥੇ ਵੀਵੀਆਈਪੀਜ਼ ਦਾ ਆਣਾ ਲਗਾਤਾਰ ਜਾਰੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਰਾਊਡ ਜਿਹੜਾ ਹੈਗਾ ਉਹ ਵੀ ਭਰ ਕੇ ਉਤਸ਼ਾਹ। ਜੇ ਮੈਂ ਇੱਧਰੋਂ ਕਰਾਂ ਕਿ ਗੇਟ ਨੰਬਰ 1, ਯਾਨੀ ਕਿ ਚੰਡੀਗੜ੍ਹ ਤੋਂ ਜਦੋਂ ਅਸੀਂ ਮੁੱਲਾਂਪੁਰ ਸਿਟੀ ਮੁੱਲਾਪੁਰ ਵੱਲ ਆਉਂਦੇ ਆ ਸਟੇਡੀਅਮ ਵੱਲ, ਤਾਂ ਸਭ ਤੋਂ ਪਹਿਲਾਂ ਇੱਕ ਨੰਬਰ ਇਹ ਗੇਟ ਆਉਂਦਾ ਹੈ। ਤਾਂ ਇੱਕ ਵਾਰ ਤਸਵੀਰ ਦਿਖਾਦਾ ਕਿ ਇੱਕ ਇੱਥੋਂ ਤੁਹਾਨੂੰ ਸੜਕ ਨਜ਼ਰ ਆ ਰਹੀ ਹੋਣੀ, ਉਹ ਜਿਹੜਾ ਜ਼ੂਮ ਕਰਕੇ ਤੁਹਾਨੂੰ ਦਿਖ ਰਿਹਾ, ਇਹ ਹੈ ਸੜਕ ਜਿਹੜੀ ਚੰਡੀਗੜ੍ਹ ਤੋਂ ਮੁੱਲਾਪੁਰ ਸਟੇਡੀਅਮ ਵੱਲ ਆ ਰਹੀ ਹੈ। ਤੋਂ ਉੱਥੋਂ ਵੀ ਤੁਸੀਂ ਦੇਖੋ ਕਿ ਦੋਨੋਂ ਪਾਸੇ ਤੁਹਾਨੂੰ ਪੈਦਲ ਲੋਕੀ ਨਜ਼ਰ ਆ ਰਹੇ ਹੋਣੇ ਚੱਲਦੇ ਹੋਏ। ਜਿਨ੍ਹਾਂ ਕੋਲ ਜਿਸ ਗੇਟ ਦੀ ਟਿਕਟ ਹੈ ਜਾਂ ਪਾਸ ਹੈ, ਉਸ ਗੇਟ ਵੱਲੋਂ ਮੂਵ ਕਰਦਾ ਹੈ, ਜਾਂ ਜਿਹਦੇ ਕੋਲ ਗੱਡੀ ਜਾਂ ਪਾਰਕਿੰਗ ਦਾ ਸਟਿੱਕਰ ਹੈ, ਉਹ ਉਸ ਹਿਸਾਬ ਨਾਲ ਅੱਗੇ ਵੱਧਦਾ ਹੈ। ਤਾਂ ਇੱਕ ਹੋਰ ਵੀਵੀਆਈਪੀ ਮੂਵਮੈਂਟ ਦੀ ਗੱਲ ਹੈ, ਸ਼ਾਇਦ ਕੋਈ ਮੰਤਰੀ ਹੈ ਜਾਂ ਕੋਈ ਵੀਵੀਆਈਪੀ ਹੈ, ਉਹ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਇੱਥੇ।
ਹੂੰ
ਮੈਂ ਤਸਵੀਰਾਂ ਦਿਖਾ ਦਾਂ ਇੱਕ ਵਾਰ ਕਿ ਕਿਵੇਂ ਜਿਹੜਾ, ਕਿਉਂਕਿ ਦੇਖੋ ਖਾਲੀ ਆਮ ਲੋਕ ਹੀ ਨਹੀਂ, ਹੋਰ ਵੀ ਕਈ, ਭਾਵੇਂ ਕੋਈ ਅਫਸਰ ਹੋਏ, ਕੋਈ ਹੋਰ ਵੀਵੀਆਈਪੀ ਹੋਏ, ਉਹ ਵੀ ਮੈਚ ਦਾ ਚਾਹਵਾਨ ਹੈ। ਔਰ ਖਾਸ ਕਰ ਕੁਆਲੀਫਾਇਰ, ਯਾਨੀ ਕਿ ਅੱਜ ਜਿਹੜੀ ਟੀਮ ਜਿੱਤੀ ਉਹ ਫਾਈਨਲ, ਜਿਹੜੀ ਟੀਮ ਹਾਰੇਗੀ ਉਹਨੂੰ ਇੱਕ ਹੋਰ ਮੌਕਾ। ਤਾਂ ਕਿਤੇ ਨਾ ਕਿਤੇ ਵੱਡਾ ਮੈਚ, ਹਾਈ ਪ੍ਰੋਫਾਈਲ ਮੈਚ ਮਿਲਿਆ ਪੀਸੀਏ ਨੂੰ ਦੋ, ਇੱਕ ਕੁਆਲੀਫਾਇਰ, ਇੱਕ ਐਲੀਮੀਨੇਟਰ।
ਹੂੰ
ਤਾਂ ਇਹ ਜਿਹੜੀ ਵੀਵੀਆਈਪੀ ਮੂਵਮੈਂਟ ਤੁਸੀਂ ਦੇਖ ਰਹੇ ਹੋ ਗੱਡੀਆਂ ਦੀ ਨਜ਼ਰ ਆ ਰਹੀ ਹੋਣੀ ਤੁਹਾਨੂੰ। ਔਰ ਦਰਸ਼ਕਾਂ ਦਾ ਉਤਸ਼ਾਹ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਵਿਰਾਟ ਕੋਹਲੀ ਦੀ ਵੀ ਸਪੋਰਟ ਹੈ ਤੇ ਪੰਜਾਬ ਨੂੰ ਵੀ ਕਾਫੀ ਸਪੋਰਟ ਹੈ। ਵਿਰਾਟ ਕੋਹਲੀ ਦੇ ਫੈਨ ਫੋਲੋਇੰਗ ਬਹੁਤ ਹੈ ਤੇ ਪੰਜਾਬ ਨੂੰ ਲੈ ਕੇ ਵੀ ਅੱਜ ਕਾਫੀ ਗਰਮਾਹਟ ਹੈ ਲੋਕਾਂ ਵਿੱਚ ਕਿ ਕੁਆਲੀਫਾਇਰ ਹੈ, ਫਾਈਨਲ ਵਿੱਚ ਜਾਣ ਦਾ। ਤਸਵੀਰਾਂ ਇੱਕ ਵਾਰ ਹੋਰ ਦਿਖਾ ਦਾਂ ਮੈਂ ਦੂਜੇ ਗੇਟ ਦੀ, ਗੇਟ ਨੰਬਰ 1 ਤੇ ਨਾਲ ਦੂਜਾ ਗੇਟ ਨੰਬਰ 1A। ਤਾਂ 1A ਦੀ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਵੀ, ਤਾਂ ਲੋਕੀ ਦੇਖੋ ਗੇਟ ਤੇ ਹੁਣ, ਕਿਉਂਕਿ ਮੌਸਮ ਵੇਜਿਆ ਹੁਣ ਕਿਹਾ ਹੈ ਕਿ ਗਰਮੀ ਕਾਫੀ ਘਟ ਗਈ, ਸ਼ਾਮ ਹੋ ਚੁੱਕੀ ਹੈ, ਟੌਸ ਹੋ ਚੁੱਕਿਆ ਹੈ ਔਰ ਤਕਰੀਬਨ ਤਕਰੀਬਨ 25 ਕੁ ਮਿੰਟ ਬਾਅਦ ਜਿਹੜਾ ਮੈਚ ਹੈ, ਪਹਿਲੀ ਬਾਲ ਉਹ ਪੈ ਜਾਣੀ ਹੈ। ਤਾਂ ਗੇਟ ਨੰਬਰ 1 1A ਦੇ ਨਾਲ ਦੀ ਭੀੜ ਦੀ ਤੁਹਾਨੂੰ ਦਿਖਾ ਦਾਂ ਮੈਂ ਇੱਥੇ। ਇਹ ਦੇਖੋ ਤਸਵੀਰਾਂ, ਤੁਸੀਂ ਦੇਖੋ ਕਿ ਲਾਈਨਾਂ ਲੰਬੀਆਂ ਲੰਬੀਆਂ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ। ਹੁਣ ਲਾਈਨਾਂ ਲੰਬੀਆਂ ਨਜ਼ਰ ਆ ਰਹੀ ਹੋਣੀ ਹੈ, ਗਰਮੀ ਘਟ ਚੁੱਕੀ ਹੈ, ਗੇਟ ਓਪਨ ਹੋ ਚੁੱਕੇ ਨੇ ਪਿਛਲੇ 1.5 ਘੰਟੇ ਤੋਂ। ਲੰਬੀ ਲੰਬੀ ਤਸਵੀਰਾਂ ਪੰਜਾਬ ਦੀ, ਕਿੰਗਸ ਦੀ ਨਜ਼ਰ ਆ ਰਹੀ ਹੋਣੀ ਹੈ। ਤਸਵੀਰਾਂ ਦੇਖੋ, ਹੋਰ ਤਸਵੀਰਾਂ ਤੁਸੀਂ ਦੇਖੋ ਕਿ ਕਿਵੇਂ ਲਾਈਨਾਂ ਲੰਬੀ ਲੰਬੀਆਂ, ਔਰ ਇਦਾਂ ਦੇ ਹੀ ਬਾਕੀ ਗੇਟਾਂ ਦਾ ਵੀ ਤੁਹਾਨੂੰ ਨਜ਼ਾਰਾ ਨਜ਼ਰ ਆਏਗਾ। ਗੱਲ ਉਹੀ ਹੈ ਕਿ ਅੱਜ ਦਾ ਮੈਚ ਕਿੰਗਸ ਲਈ ਕਹਿ ਲਓ, ਹਾਲਾਂਕਿ ਦੋਨੋਂ ਟੀਮਾਂ ਲਈ ਇੰਪੋਰਟੈਂਟ ਹੁੰਦਾ ਹੈ, ਲੇਕਿਨ ਕਿੰਗਸ ਲਈ ਇਸ ਕਰਕੇ ਕਿ 11 ਸਾਲ ਬਾਅਦ ਪੰਜਾਬ ਦੀ ਜਿਹੜੀ ਟੀਮ ਹੈ ਉਹ ਕੁਆਲੀਫਾਇਰ ਸਟੇਜ ਪਹੁੰਚੀ ਹੈ। ਇੱਕ ਜੀਤ ਫਾਈਨਲ ਚਲੇ ਜਾਏਗੀ। ਹਾਲਾਂਕਿ ਜਿਹੜੀ ਟੀਮ ਕੋਈ ਹਾਰੇ ਉਹਨੂੰ ਲਈ ਵੀ ਇੱਕ ਮੌਕਾ ਹੈ, ਇੱਕ ਹੋਰ ਮੈਚ ਮਿਲੇਗਾ। ਕਿਤੇ ਨਾ ਕਿਤੇ ਰਾਹਤ ਦੀ ਗੱਲ ਹੁੰਦੀ ਹੈ ਦੋਨੋਂ ਟੀਮਾਂ ਲਈ ਕਿ ਚਲੋ ਇੱਕ ਮੈਚ ਹੈਗਾ, ਲੇਕਿਨ ਕਿੰਗਸ ਦੀ ਟੀਮ ਅੱਜ ਜਿੱਤ ਕੇ if and but 'ਚ ਨਹੀਂ ਪੈਣਾ ਚਾਹੇਗੀ, ਕਿਉਂਕਿ ਉਹ ਵੀ ਜੇ ਅਗਲਾ ਮੈਚ ਉਹ ਵੀ ਡੂ ਡਾਈ ਹੈ। ਅੱਜ ਜਿੱਤ ਲਓ ਤਾਂ ਸਿੱਧਾ ਫਾਈਨਲ ਖੇਲੋਗੇ।
ਹੂੰ
ਦੂਜੀ ਟੀਮ ਲਈ ਡੂ ਡਾਈ ਹੋ ਜਾਂਦਾ ਹੈ, ਉਹਨੂੰ ਮੈਚ ਜਿੱਤਣਾ ਪੈਣਾ, ਨਾ ਹੀ ਉਹ ਬਾਹਰ ਹੈ। ਇਹੀ ਹਾਲ ਕੱਲ ਦੇ ਮੈਚ ਦਾ ਹੋਣਾ ਵੀ ਚਾਹੀਦਾ। ਕੱਲ ਗੁਜਰਾਤ ਤੇ ਮੁੰਬਈ ਇੰਡੀਅਨਸ ਦਾ ਮੈਚ ਹੈ, ਉਹ ਵੀ do die match ਹੈ, ਜਿਹੜੀ ਟੀਮ ਹਾਰੀ ਉਹ ਬਾਹਰ।
ਹੂੰ
ਹੁਣ ਅਗਲੇ ਸਾਲ ਉਹ ਫੇਰ 14 ਮੈਚ ਖੇਡਣੇ ਪੈਣੇ।
ਹੂੰ
ਲੇਕਿਨ ਕਿੰਗਸ ਪੰਜਾਬ ਦਾ ਜ਼ਿਕਰ ਹੈ, ਰਿਕੀ ਪੌਂਟਿੰਗ ਜਦੋਂ ਕੋਚ ਬਣੇ ਜਦੋਂ ਸ਼੍ਰੇਯਸ ਅਈਅਰ ਨੂੰ ਕਪਤਾਨ ਬਣਾਇਆ ਗਿਆ ਤਾਂ ਟੀਮ ਦੀ ਨੁਹਾਰ ਬਦਲੀ ਹੈ, ਟੀਮ ਦਾ ਵਿਵਹਾਰ ਬਦਲਿਆ ਹੈ, ਟੀਮ ਕਾਫੀ ਦਮਦਾਰ ਪ੍ਰਦਰਸ਼ਨ ਕੀਤਾ ਹੈ। 14 ਮੈਚ ਖੇਲ ਕੇ ਪੁਆਇੰਟਸ ਟੇਬਲ ਤੇ ਟੀਮ ਨੇ ਨੰਬਰ 1 ਦੀ ਪੋਜੀਸ਼ਨ ਹਾਸਿਲ ਕੀਤੀ ਹੈ, ਕੁਆਲੀਫਾਇਰ 1 ਚ ਪਹੁੰਚੀ ਹੈ। ਇਸੀ ਕਰਕੇ ਕਿਹਾ ਕਿ ਇੱਕ ਮੈਚ ਦੀ ਦਰਕਾਰ ਹੈ ਕਿ ਇੱਕ ਮੈਚ ਜਿੱਤੋ ਤੇ ਸਿੱਧਾ ਫਾਈਨਲ ਵਿੱਚ ਜਾਓ। ਦਰਸ਼ਕਾਂ ਦਾ ਉਤਸ਼ਾਹ ਵੀ ਇਸ ਕਰਕੇ ਨਾਲ ਹੈ। ਲੇਕਿਨ ਇੱਕ ਸਵਾਲ ਵਿਜੈ, ਤੁਸੀਂ ਵੀ ਦੇਖਿਆ ਹੋਣਾ, ਤੁਹਾਨੂੰ ਯਾਦ ਹੋਣਾ ਪਿਛਲਾ ਮੈਚ ਵਿਰਾਟ ਕੋਹਲੀ ਦੀ ਟੀਮ ਦਾ ਜਦੋਂ ਲੀਗ ਸਟੇਜ ਸੀਗੀ, ਅੱਜ ਇਹ ਕੁਆਲੀਫਾਇਰ ਹੈ। ਵਿਰਾਟ ਦੀ ਫੈਨ ਫੋਲੋਇੰਗ ਬਹੁਤ ਹੈ, ਵਿਰਾਟ ਦੀ ਫੈਨ ਫੋਲੋਇੰਗ ਬਹੁਤ ਹੈ। ਤੁਹਾਨੂੰ ਟੀ-ਸ਼ਰਟਾਂ ਨਜ਼ਰ ਆ ਰਹੀਆਂ ਹੋਣੀਆਂ ਵਿਰਾਟ ਕੋਹਲੀ ਦੀ ਵੀ। ਔਰ ਇੱਕ ਸਟੇਟਮੈਂਟ ਵੀ ਸੀ ਚੱਲ ਰਹੀ ਹੈ ਕਿ ਜੇ ਪੰਜਾਬ ਹੈ, ਪੰਜਾਬੀ ਹੋ ਤਾਂ ਪੰਜਾਬ ਨੂੰ ਸਪੋਰਟ ਕਰੋ, ਕਿੰਗਸ ਨੂੰ ਸਪੋਰਟ ਕਰੋ। ਲੋਕੀ ਇੱਥੇ ਦੂਰ ਦੂਰ ਤੋਂ ਵਿਰਾਟ ਕੋਹਲੀ ਨੂੰ ਵੀ ਦੇਖੋ ਸਪੋਰਟ ਕਰਨ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਇਸ ਕਰਕੇ ਵੀ ਅਹਿਮ ਹੋ ਜਾਂਦੀਆਂ ਨੇ ਕਿ ਕਿੰਗਸ ਨੂੰ ਆਪਣੇ ਹੋਮ ਟਾਊਨ, ਆਪਣੇ ਹੋਮ ਗਰਾਊਂਡ ਕਿਵੇਂ ਦੀ ਸਪੋਰਟ ਮਿਲੇਗੀ। फैन फॉलोइंग यहाँ पर काफी है पंजाब किंग्स के यहाँ पे फॉलो।
हाँ जी, नमस्कार जी।
हाँ जी, आगे जिताने कहाँ से आए हो?
हाँ जी, आ गए फतेहाबाद से, हरियाणा से, गांव मटाना, जिला फतेहाबाद।
हरियाणा से। अच्छा, किंग्स को सपोर्ट।
हाँ जी, सपोर्ट जी पंजाब को।
अच्छा
हमारा ये प्रियांश आर्य खेल रहा है, भुन्ना से, फतेहाबाद से।
अच्छा अच्छा, इसलिए
हाँ जी, तो उसके लिए सपोर्ट कर रहे हैं, उसके लिए आए हैं जी।
आप
बताइए सर। विराट कोहली, हम विराट कोहली से लिए आए हैं, अब जिताने आए हैं विराट कोहली।
विराट कोहली के लिए आए। ਵਿਰਾਟ ਦੀ ਔਰ ਕਿੰਗਸ ਦੀ ਫੈਨ ਫੋਲੋਇੰਗ ਬਰਾਬਰ ਹੈ ਕਿ ਕਈ ਵਾਰ ਕਿੰਗਸ ਵਾਲੇ ਸਪੋਰਟ ਕਰ ਰਹੇ ਨੇ ਔਰ ਵਿਰਾਟ ਦੇ ਫੈਨਸ ਤੁਹਾਨੂੰ ਨਜ਼ਰ ਬਹੁਤ ਆਣਗੇ, ਕਿਉਂਕਿ ਦਿੱਲੀ ਦਾ ਵਿਰਾਟ ਕੋਹਲੀ ਵੀ ਦਿੱਲੀ ਤੋਂ ਬਿਲੋਂਗ ਕਰਦੇ ਨੇ। ਔਰ ਦੇਖੋ, ਇਹ ਜਿੱਦਾਂ ਇੱਕ ਕਿੰਗਸ ਦੀ ਜਰਸੀ ਹੈ ਕਿ ਆਰਸੀਬੀ ਦੀ ਜਰਸੀ ਨਜ਼ਰ ਆਏਗੀ। ਇਹ ਹਮੇਸ਼ਾ ਤੋਂ ਅਸੀਂ ਦੇਖਿਆ ਹੈ। ਇਹ ਕਿੰਗਸ को सपोर्ट करने आए हैं।
Kings 11 Punjab.
अच्छा, आप भी, आपने किंग्स की छपवा लिया है?
हाँ। हाँ। हाँ।
पहली बार आए हैं?
हाँ, पहली बार है।
हाँ जी, पहली बार आए हैं।
अच्छा, किसको कौन सा प्लेयर फेवरेट है?
श्रेयस अय्यर।
और आपका?
ये भी है, मेरे हस्बैंड है।
नहीं, वो तो मुझे पता चल गया हस्बैंड है, पर आपको भी तो आपने किंग्स का ये पेंट कराया है।
उनको वैसे विराट कोहली पसंद है, बट हम चंडीगढ़ में रहते हैं तो इसलिए पंजाब को सपोर्ट कर रहे हैं।
और विराट कोहली पसंद है, लेकिन इनकी वजह से किंग्स को सपोर्ट करना पड़ रहा है।
हाँ, विराट कोहली।
ਠੀਕ ਹੈ, ਇਹੀ ਤਸਵੀਰਾਂ ਤਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵਾਈਫ ਇਹਨਾਂ ਦੀ, ਉਹ ਕਹਿੰਦੀ ਵੈਸੇ ਤਾਂ ਵਿਰਾਟ ਪਸੰਦ ਹੈ, ਪਰ ਉਹ ਚੰਡੀਗੜ੍ਹ 'ਚ ਰਹਿੰਦੇ ਨੇ, ਇਸ ਕਰਕੇ ਪਸੰਦ ਹੈ ਕਿੰਗਸ। ਤਾਂ ਇਹ ਤਸਵੀਰਾਂ ਨੇ ਆਪਣੇ ਆਪ ਵਿੱਚ ਕਾਫੀ ਅਹਿਮ ਨੇ, ਇਹ ਸਪੋਰਟ ਹੈ ਆਪਣੇ ਆਪ ਵਿੱਚ ਕਾਫੀ ਅਹਿਮ ਹੈ। ਮੁਕਾਬਲਾ ਦੇਖੋ ਬਰਾਬਰ ਦਾ ਜਾਂ ਕੜਾ ਰਹਿਣ ਵਾਲਾ ਹੈ ਕਿ ਕਿਵੇਂ ਰਹੇਗਾ, ਕਿਵੇਂ ਅੱਜ ਨੁਹਾਰ ਬਦਲੇਗੀ। ਟਾਸ ਜਿੱਤ ਚੁੱਕੀ ਆਰਸੀਬੀ, ਬੈਟਿੰਗ ਕਰੇਗੀ ਪਹਿਲਾਂ ਕਿੰਗਸ ਦੀ ਟੀਮ। ਤਸਵੀਰਾਂ ਔਰ ਭੀੜ ਤੁਸੀਂ ਦੇਖਦੇ ਰਹੋ, ਮੁੱਲਾਂਪੁਰ ਸਟੇਡੀਅਮ ਵੱਲ ਵੱਧਦੀ ਨਜ਼ਰ ਆ ਰਹੀ ਹੈ। ਆ ਗਏ ਜੀ ਪੰਜਾਬੀ, ਆ ਗਏ ਜੀ।
ਹਾਂਜੀ, ਆ ਗਏ, ਆ ਗਏ, ਜਿੱਤਾਂਗੇ, ਜਿੱਤਾਂਗੇ।
ਅੱਛਾ,
ਤੇ ਅੱਜ ਸਮਝ ਲਾ ਵੀ ਫਾਈਨਲ ਵੀ ਸਾਡਾ ਹੀ ਆ।
ਫਾਈਨਲ ਦੀ ਉਮੀਦ ਹੈ ਪੰਜਾਬ ਦੇ ਸਪੋਰਟਰਾਂ ਨੂੰ ਕਿ ਫਾਈਨਲ ਵੀ ਸਾਡਾ ਹੀ ਹੈ। ਪੰਜਾਬ ਪਹਿਲੇ ਫਾਈਨਲ ਪਹੁੰਚੀਏ, ਉਸ ਤੋਂ ਬਾਅਦ ਪੰਜਾਬ ਦੀ ਟੀਮ ਦਾ ਅੱਗੇ ਕੀ ਹੋਏਗਾ। ਲੇਕਿਨ ਅੱਜ ਦਾ ਮੈਚ ਬਹੁਤ ਅਹਿਮ ਹੈ, ਇੱਕ ਜੀਤ ਸਿਰਫ ਫਾਈਨਲ ਤੋਂ ਦੂਰ ਹੈ। ਜੇ ਅੱਜ ਜਿੱਤ ਜਾਂਦੇ ਨੇ ਤਾਂ ਫਾਈਨਲ ਦੀ ਰਾਹ ਕਿੰਗਸ ਦੀ, ਪੰਜਾਬ ਦੀ ਪੱਕੀ ਹੈ। Over to you Vijay.
ਅੱਛਾ ਉਮੇਸ਼, ਇੱਕ ਚੀਜ਼ ਦਾ ਹੋਰ ਜ਼ਿਕਰ ਕਰਨਾ ਜ਼ਰੂਰ ਬਣਦਾ ਹੈ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਤੁਸੀਂ ਜਿੰਨੀਆਂ ਵੀ ਪੋਸਟਾਂ ਦੇਖੋ, ਪ੍ਰੀਤੀ ਜ਼ਿੰਟਾ ਦਾ ਬਹੁਤ ਜ਼ਿਕਰ ਹੋਇਆ ਹੈ, ਜਿਹੜੇ ਓਨਰ ਨੇ ਪੰਜਾਬ ਟੀਮ ਦੇ, ਔਰ ਪ੍ਰੀਤੀ ਜ਼ਿੰਟਾ ਦੀ ਜੋ ਬਾਡੀ ਲੈਂਗੁਏਜ ਰਹੀ ਹੈ ਇਸ ਪੂਰੇ IPL series ਦੇ ਦੌਰਾਨ, ਜਾਂ ਇੱਥੋਂ ਤੱਕ ਵੀ ਮੈਂ ਬਹੁਤ ਸਾਰੀਆਂ ਪੋਸਟਾਂ ਪੜ੍ਹ ਰਿਹਾ ਸੀ, ਉਹਦੇ ਵਿੱਚ ਲਿਖਿਆ ਸੀ ਕਿ ਅੱਜ ਤੱਕ ਪੰਜਾਬ ਕਿੰਗਸ ਦੀ ਟੀਮ ਜਿੱਤੀ ਨਹੀਂ, ਪਰ ਪ੍ਰੀਤੀ ਜ਼ਿੰਟਾ ਦੇ ਉਤਸ਼ਾਹ ਦੇ ਵਿੱਚ ਕਦੇ ਕੋਈ ਕਮੀ ਨਹੀਂ ਦੇਖੀ ਗਈ, ਉਹਨਾਂ ਦੇ ਚਿਹਰੇ ਤੇ ਹਾਸੀ ਦੇ ਵਿੱਚ ਕੋਈ ਕਮੀ ਨਹੀਂ ਦੇਖੀ ਗਈ, ਉਹਨਾਂ ਦੇ ਆਊਟਫਿਟਸ ਕੇ ਜੋ ਪੰਜਾਬ ਟੀਮ ਨੂੰ ਆਨਰ ਕਰ ਰਹੇ ਨੇ, ਪੰਜਾਬ ਦੀ ਟੀਮ ਦੇ ਮਾਲਕ ਨੇ, ਪਰ ਉਹਨਾਂ ਦੇ ਇਹ ਚੀਜ਼ ਉਹਨਾਂ ਦੇ ਪਹਿਰਾਵੇ ਦੇ ਵਿੱਚ ਨਜ਼ਰ ਆਉਂਦੀ ਹੈ। ਜ਼ਿਆਦਾਤਰ ਸੂਟ ਪਹਿਨ ਕੇ, ਚੁੰਨੀ ਲੈ ਕੇ ਰਹਿੰਦੇ ਨੇ, ਖਿਲਾੜੀਆਂ ਦੇ ਨਾਲ ਉਸੇ ਮਾਹੌਲ ਦੇ ਵਿੱਚ ਨਜ਼ਰ ਆਉਂਦੇ ਨੇ, ਹੱਸਦੇ ਖੇਡਦੇ ਨੇ। ਸਮਾਈਲ ਪ੍ਰੀਤੀ ਜ਼ਿੰਟਾ ਦੀ ਬਾਲੀਵੁੱਡ ਦੇ ਟਾਈਮ ਤੋਂ ਹੀ ਬੜੀ ਮਸ਼ਹੂਰ ਰਹੀ ਹੈ ਔਰ ਇਸੇ ਕਰਕੇ ਉਹਨਾਂ ਨੂੰ ਜਾਣਿਆ ਜਾਂਦਾ ਰਿਹਾ ਡਿੰਪਲ ਗਰਲ ਦੇ ਨਾਮ ਤੋਂ। ਸੋ ਪ੍ਰੀਤੀ ਜ਼ਿੰਟਾ ਦਾ ਰੋਲ ਇਸ ਪੂਰੀ IPL series ਦੇ ਵਿੱਚ ਕਿਸ ਤਰੀਕੇ ਨਾਲ ਦੇਖਿਆ ਜਾ ਰਿਹਾ?
ਬਹੁਤ ਵਾਜਿਬ ਸਵਾਲ ਹੈ ਵਿਜੇ, ਔਰ ਵਾਕਈ ਇਹ ਜ਼ਿਹਨ ਵਿੱਚ ਵੀ ਹੈ।
ਹੂੰ
ਬੜੇ ਨੇੜਿਓਂ ਜੇ ਮੈਂ ਕਵਰ ਕਰਾਂ, ਪਿਛਲੇ ਕਾਫੀ ਸਾਲਾਂ ਤੋਂ ਤਾਂ ਅਸੀਂ ਕਵਰੇਜ ਕਰਦੇ ਆਏ ਹਾਂ, ਤੇ ਪ੍ਰੀਤੀ ਜ਼ਿੰਟਾ ਇੱਕ ਉਹ ਚਿਹਰਾ ਹੈ, ਹਾਰ ਹੋਏ ਜਿੱਤ ਹੋਏ, ਪ੍ਰੀਤੀ ਜ਼ਿੰਟਾ ਨੇ ਹਮੇਸ਼ਾ ਆਪਣੀ ਟੀਮ ਦੀ ਸਪੋਰਟ ਮੁਸਕਰਾਉਂਦੇ ਹੋਏ ਕੀਤੀ ਹੈ, ਆਪਣੀ ਟੀਮ ਦੀ ਸਪੋਰਟ ਇੱਕ ਕ੍ਰਿਕਟ ਨੂੰ ਸਮਝਦੇ ਹੋਏ ਕੀਤੀ ਹੈ। ਸ਼ੁਰੂਆਤੀ ਸਾਲਾਂ ਵਿੱਚ ਜਦੋਂ ਯਾਦ ਹੈ ਕਿ IPL ਦਾ ਸਟਰਕਚਰ ਬਣਿਆ ਟੀਮ ਲਈ, ਤਾਂ ਸ਼ੁਰੂ 'ਚ ਕ੍ਰਿਕਟ ਦੀ ਘੱਟ ਨੌਲੇਜ ਸੀ, ਲੇਕਿਨ ਜਿਵੇਂ ਜਿਵੇਂ IPL ਵੱਧਦਾ ਗਿਆ, ਜਿਵੇਂ ਜਿਵੇਂ ਪ੍ਰੀਤੀ ਜ਼ਿੰਟਾ ਨੂੰ ਨੌਲੇਜ ਹੋਈ, ਤਾਂ ਬਹੁਤ ਇੱਕ ਇੰਟੈਂਸਿਵ ਤਰੀਕੇ ਨਾਲ ਪ੍ਰੀਤੀ ਜ਼ਿੰਟਾ ਤੇ ਬਾਕੀ ਟੀਮ ਦੇ ਜਿਹੜੇ ਓਨਰਸ ਨੇ ਉਹ ਜੁੜੇ ਰਹੇ ਨੇ।
ਹੂੰ
ਪ੍ਰੀਤੀ ਜ਼ਿੰਟਾ ਦਾ ਇੱਕ ਸਟਾਈਲ ਹੈ ਟੀ-ਸ਼ਰਟ ਕਰਾਊਡ ਵਿੱਚ ਫੈਂਕਣਾ, ਸੂਟ ਪਾ ਕੇ ਉਹਦੇ ਵਿੱਚ ਕਿੰਗਸ 11 ਦਾ ਇੱਕ ਸਟ੍ਰੈਚ ਕਰਕੇ ਉਹ ਪਾਣਾ, ਸਪੈਸ਼ਲ ਫਲੈਗ ਲੈ ਕੇ ਬਹਿਣਾ, ਪੂਰੇ ਮੈਚ ਨੂੰ ਦੇਖਣਾ।
ਹੂੰ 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 ਹੂੰ
ਪਲੇਅਰਾਂ ਨਾਲ ਬਹੁਤ ਉਹਨਾਂ ਦਾ ਪਿਆਰ ਹੈ, ਹਰ ਇੱਕ ਪਲੇਅਰ ਨੂੰ ਜਾ ਕੇ ਮਿਲਣਾ ਗਰਾਊਂਡ 'ਚ, ਔਰ ਜੇ ਹਾਰ ਜਾਓ ਤਾਂ ਪਲੇਅਰਸ ਨੂੰ ਸਮਝਾਉਣਾ, ਮੋਟੀਵੇਟ ਵੀ ਕਰਨਾ, ਔਰ ਜਿੱਤ ਜਾਓ ਤਾਂ ਜਿੱਤ ਦੀ ਖੁਸ਼ੀ ਵੀ ਦਿਖਾਣੀ ਹੈ। ਤਾਂ ਕਿਤੇ ਨਾ ਕਿਤੇ ਪ੍ਰੀਤੀ ਜ਼ਿੰਟਾ ਇੱਕ ਉਹ ਚਿਹਰਾ ਹੈ ਕਿੰਗਸ ਦਾ ਜਿਹੜਾ ਹਮੇਸ਼ਾ ਤੁਹਾਨੂੰ ਸਕਰੀਨ ਤੇ ਨਜ਼ਰ ਆਇਆ, ਹਮੇਸ਼ਾ ਤੁਹਾਨੂੰ ਚਹਿਕਦਾ ਨਜ਼ਰ ਆਇਆ। ਕਈ ਇਹੋ ਜਿਹੀ ਵੀ ਫੋਟੋ ਹੈ ਜਦੋਂ ਨਜ਼ਦੀਕੀ ਮੁਕਾਬਲੇ ਵਿੱਚ ਹਾਰ ਮਿਲਦੀ ਹੈ, ਕੋਈ ਇੱਕ ਵਿਕਟ ਤੋਂ, ਕੋਈ 2 ਰਨ ਤੋਂ ਜਾਂ 4 ਰਨ ਤੋਂ, ਤਾਂ ਉਹ ਗਮ, ਉਹ ਉਦਾਸੀ ਵੀ ਚਿਹਰੇ ਤੇ ਨਜ਼ਰ ਆਈ। ਲੇਕਿਨ ਵਾਕਈ ਤੁਸੀਂ ਸਹੀ ਸਵਾਲ ਪੁੱਛਿਆ ਕਿ ਜਿੱਥੇ ਪਲੇਅਰਾਂ ਦਾ ਸਟੇਕ ਲੱਗਿਆ ਹੁੰਦਾ ਹੈ, ਜਿੱਥੇ ਕੋਚਿੰਗ ਸਟਾਫ ਦਾ ਸਟੇਕ ਲੱਗਿਆ ਹੁੰਦਾ ਹੈ, ਉੱਥੇ ਓਨਰਸ ਦਾ ਵੀ ਸਟੇਕ ਲੱਗਿਆ ਹੁੰਦਾ ਹੈ।
ਹੂੰ
ਉਹਨਾਂ ਦੇ ਵੀ ਇੱਕ ਕਹਿ ਲਓ ਕਿ ਪ੍ਰੈਸ਼ਰ ਹੁੰਦਾ ਹੈ ਕਿ ਟੀਮ ਉਹਨਾਂ ਦੀ ਵਧੀਆ ਖੇਡੇ, ਜਿੱਤੇ, ਬ੍ਰਾਂਡ ਅੱਗੇ ਵਧੇ, ਟੀਮ ਕੱਪ ਜਿੱਤੇ। ਅੱਜ ਤੱਕ ਕਦੇ ਜਿੱਤੇ ਨਹੀਂ, ਬਿਲਕੁਲ ਸਹੀ ਗੱਲ ਹੈ।
ਹੂੰ ਹੂੰ
ਇਸੇ ਕਰਕੇ ਹੈ ਕਿ 11 ਸਾਲ ਬਾਅਦ ਪਲੇਆਫ ਖੇਡਣ ਦਾ ਮੌਕਾ ਮਿਲਿਆ ਹੈ, ਔਰ ਹੁਣ ਇੱਕ ਮੈਚ ਜੇ ਅੱਜ ਜਿੱਤ ਜਾਂਦਾ ਹੈ ਕਿੰਗਸ ਤਾਂ ਫਾਈਨਲ ਵਿੱਚ ਪਹੁੰਚੇਗਾ। ਫਾਈਨਲ ਫਾਈਨਲ ਵਾਂਗੂ ਹੀ ਹੁੰਦਾ, ਹਰ ਟੀਮ ਨੂੰ ਪਤਾ ਕਿ ਫਾਈਨਲ ਦਾ ਕੀ ਅਹਿਮ, ਫਾਈਨਲ ਕਿੰਨਾ ਇੰਪੋਰਟੈਂਟ ਹੈ। ਤਾਂ ਬਾਕੀ ਤੁਸੀਂ ਸਹੀ ਸਵਾਲ ਪੁੱਛਿਆ ਕਿ ਪ੍ਰੀਤੀ ਜ਼ਿੰਟਾ ਦਾ ਫੇਸ ਹੈ, ਉਤਸ਼ਾਹ ਹੈ ਪ੍ਰੀਤੀ ਜ਼ਿੰਟਾ। ਕੁਝ ਦਿਨ ਪਹਿਲਾਂ ਸਾਡੇ news18 ਨਾਲ ਹੀ ਗੱਲਬਾਤ ਕਰਦੇ ਏਅਰਪੋਰਟ ਤੋਂ ਨਜ਼ਰ ਆਏ ਸੀਗੇ, ਕਾਫੀ ਖੁਸ਼ ਨਜ਼ਰ ਆਏ ਸੀਗੇ ਪਲੇਆਫ ਵਿੱਚ ਪਹੁੰਚ ਕੇ।
ਹੂੰ
ਹੁਣ ਇਹ ਹੈ ਕਿ ਅੱਜ ਦਾਰੋਮਦਾਰ ਹੈ ਟੀਮ ਤੇ, ਅੱਜ ਹੈ ਸ਼੍ਰੇਯਸ ਅਈਅਰ ਸਰਪੰਚ ਸਾਹਿਬ, ਜਿਨ੍ਹਾਂ ਦਾ ਨਾਂ ਸਰਪੰਚ ਸਾਹਿਬ ਪੈ ਚੁੱਕਿਆ ਹੈ, ਉਹਨਾਂ ਦੇ ਤੇ ਉਹਨਾਂ ਦੇ ਬਾਕੀ 11 ਜਿਹੜੇ ਖੇਡਣਗੇ ਉਹਨਾਂ ਦੇ ਦਾਰੋਮਦਾਰ ਹੈ ਕਿ ਅੱਜ ਡਾਇਰੈਕਟ ਐਂਟਰੀ ਕਰ ਲਓ ਫਾਈਨਲ ਵਿੱਚ ਤੇ ਕਿਤੇ ਨਾ ਕਿਤੇ IPL ਦਾ ਕੱਪ ਹੈ ਜਿਹੜਾ ਉਹ ਵੀ ਜਿੱਤੋ।
ਹੂੰ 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 ਹੂੰ
ਲੇਕਿਨ ਫੈਨਸ ਕਰਾਊਡ ਜਿਹੜਾ ਹੈ ਉਹ ਲਗਾਤਾਰ ਤੁਸੀਂ ਦੇਖੋ ਸਟੇਡੀਅਮ ਵੱਲ ਵਧਦਾ ਨਜ਼ਰ ਆ ਰਿਹਾ ਹੈ। ਲਗਾਤਾਰ ਜਿਹੜਾ ਸਪੋਰਟ ਜਿਹੜੀ ਹੈਗੀ ਹੈ, ਉਹ ਅੱਜ ਪੰਜਾਬ ਕਿੰਗਸ ਦੇ ਨਾਲ ਨਜ਼ਰ ਆ ਰਹੀ ਹੈ।
ਜੀ।
ਹਾਲਾਂਕਿ ਵਿਰਾਟ ਕੋਹਲੀ, ਆਰਸੀਬੀ ਦੀ ਵੀ ਫੈਨ ਫੋਲੋਇੰਗ ਤਗੜੀ ਇੱਥੇ ਨਜ਼ਰ ਆਏਗੀ, ਲੇਕਿਨ ਕਿੰਗਸ ਦੀ ਵੀ ਅੱਜ ਤੁਹਾਨੂੰ ਫੈਨ ਫੋਲੋਇੰਗ ਜਿਹੜੀ ਹੈ ਉਹ ਨਜ਼ਰ ਆਏਗੀ। ਔਰ ਗੱਲ ਕਰਾਂਗੇ ਕਿਉਂਕਿ ਕੋਸ਼ਿਸ਼ ਕਰਨਾਲ ਔਰ
ਤਾਂ ਮੁੱਲਾਪੁਰ ਸਟੇਡੀਅਮ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਦਿਖਾ ਰਹੇ ਸੀ। ਸੋ ਅੱਜ ਪੰਜਾਬ ਟੀਮ ਦੇ ਲਈ ਸਥਿਤੀ ਬੜੀ ਮਹੱਤਵਪੂਰਨ ਹੈ, ਕਿਉਂਕਿ ਅਗਰ ਅੱਜ ਪੰਜਾਬ ਟੀਮ ਆਪਣੀ ਬਿਹਤਰੀਨ ਪਰਫਾਰਮੈਂਸ ਦਿੰਦੀ ਹੈ ਤਾਂ ਸਿੱਧੀ ਫਾਈਨਲ ਦੇ ਵਿੱਚ ਐਂਟਰੀ ਹੋਏਗੀ, ਨਹੀਂ ਤੇ ਅਗਲੇ ਦਿਨਾਂ ਦੇ ਵਿੱਚ ਇੱਕ ਮੈਚ ਲਈ ਮੁਸ਼ੱਕਤ ਹੋਰ ਕਰਨੀ ਪੈ ਸਕਦੀ ਹੈ। ਤੇ ਆਈਪੀਐਲ ਮੈਚ ਪੰਜਾਬ ਕਿੰਗਸ ਲਈ ਖੇਡ ਰਹੇ ਨੌਜਵਾਨ ਬੱਲੇਬਾਜ਼ ਨਿਹਾਲ ਵਡੇਰਾ ਦੀ ਚਰਚਾ ਚਾਰੇ ਪਾਸੇ ਹੋ ਰਹੀ ਹੈ। ਨਿਹਾਲ ਦਾ ਇਹ ਸੀਜ਼ਨ ਬਹੁਤ ਵਧੀਆ ਰਿਹਾ। ਨਿਹਾਲ ਦੇ ਪਿਤਾ ਨੇ ਕਿਹਾ ਕਿ ਇਸ ਵਾਰ ਪੰਜਾਬ ਕਿੰਗਸ ਇੱਕ ਵੱਖਰੀ ਲੈਅ 'ਚ ਨਜ਼ਰ ਆ ਰਹੀ ਹੈ।
ਤੇ ਬਾਕੀ ਨਿਹਾਲ ਦੀ ਗੱਲ, ਨਿਹਾਲ ਨਾਲ ਜਿੰਨੀ ਵੀ ਗੱਲ ਹੁੰਦੀ ਹੈ, ਇੱਕ ਦੋ ਮੈਚ ਵੀ ਦੇਖਣ ਗਏ ਆ ਤੇ ਬੜੇ ਠੀਕ ਸਪੇਸ, ਠੀਕ ਜ਼ੋਨ ਦੇ ਵਿੱਚ ਲੱਗ ਰਿਹਾ ਤੇ ਆਪਣੇ ਵੱਲੋਂ ਜੋ ਵੀ ਬੈਸਟ ਹੋ ਪਾ ਰਿਹਾ ਉਹ ਕਰ ਰਿਹਾ। ਤੇ ਉਸ ਤੋਂ ਇਹ ਰਿਫਲੈਕਟ ਹੁੰਦਾ ਕਿ ਪਿੱਛੇ ਕੁਝ ਕੰਮ ਠੀਕ ਹੋਏ ਹੋਣੇ। ਤੁਸੀਂ ਵੀ ਨੋਟਿਸ ਕੀਤਾ ਹੋਣਾ, ਜਦੋਂ ਆਪਾਂ ਸਕਸੈਸ ਤਾਂ ਕਿਸੇ ਵੀ ਟੀਮ ਦੀ ਸਰਫੇਸ ਤੇ ਦੇਖਦੇ ਹਾਂ, ਪਰ ਆਪਾਂ ਧਿਆਨ ਨਾਲ ਦੇਖੀਏ, ਪਿਛਲੇ ਨਵੰਬਰ ਤੋਂ ਆਪਾਂ ਜਰਨੀ ਦੇਖੀ ਹੈ ਐਕਚੁਅਲੀ। ਪਹਿਲੀ ਗੱਲ ਤਾਂ ਓਨਰਸ ਨੇ ਰਿਕੀ ਪੌਂਟਿੰਗ ਨੂੰ, ਕੋਚ ਨੂੰ ਸਕੁਆਡ ਸਿਲੈਕਸ਼ਨ ਦੀ ਪੂਰੀ ਫਰੀਡਮ ਦਿੱਤੀ ਹੈ, ਠੀਕ ਹੈ, ਤੇ ਉਹਨੇ ਆਪਣੇ ਹਿਸਾਬ ਨਾਲ ਸਕੁਆਡ ਦੀ ਸਿਲੈਕਸ਼ਨ ਕੀਤੀ ਹੈ। ਉਹਨਾਂ ਕੀ ਹੈ, ਕੋਚ ਓਨਰਸ਼ਿਪ ਲੈਂਦਾ ਹੈ ਕਿ ਇਹ ਮੇਰੀ ਟੀਮ ਹੈ, ਇਹਦੀ ਜਿੱਤ ਹਾਰ ਮੈਂ ਰਿਸਪਾਂਸੀਬਲ ਹਾਂ। ਉਸ ਤੋਂ ਬਾਅਦ ਅਗਲੇ ਲੈਵਲ ਤੇ ਹੈ ਕੋਚ ਤੇ ਕੈਪਟਨ ਦੀ ਕੀ ਟਿਊਨਿੰਗ ਹੈ, ਟਰਸਟ ਲੈਵਲ ਕੀ ਹੈ। ਉਹ ਵੀ ਦੇਖਿਆ ਕਿ ਉਹ ਬਹੁਤ ਇੱਕ ਹਾਈ ਲੈਵਲ ਦਾ ਸਾਨੂੰ ਨਜ਼ਰ ਆ ਰਿਹਾ, ਕਿਉਂਕਿ ਉਸ ਤੋਂ ਬਾਅਦ ਜਦੋਂ ਟੀਮ ਗਰਾਊਂਡ ਦੇ ਵਿੱਚ ਹੈ, ਤੁਸੀਂ ਦੇਖਿਆ ਹੋਣਾ ਕੁਛ ਵੀ ਰਿਕੀ ਪੌਂਟਿੰਗ ਕੋਈ ਇੰਸਟਰਕਸ਼ਨ ਨਹੀਂ ਦਿੰਦਾ। ਉਸ ਤੋਂ ਬਾਅਦ ਉਹ ਤਾਂ ਸਾਫ਼ ਕਹਿੰਦਾ ਕਿ ਮੇਰਾ ਕੰਮ ਉਦੋਂ ਤੱਕ ਹੀ ਹੈ ਜਦ ਤੱਕ ਪਲੇਇੰਗ 11 ਗਰਾਊਂਡ 'ਚ ਨਹੀਂ ਐਂਟਰ ਕਰ ਦਿੰਦੇ। ਉਸ ਤੋਂ ਬਾਅਦ ਪੂਰੀ ਫਰੀਡਮ, ਤੁਸੀਂ ਦੇਖਿਆ ਹੋਣਾ ਸ਼੍ਰੇਅਸ।